ਨੇੜਲੇ ਪਿੰਡ ਕਾਹਨਾ ਢੇਸੀਆਂ ਵਿਖੇ ਅਧਿਕਾਰਤ ਪੰਚ ਦੀ ਚੋਣ ਨੂੰ ਲੈ ਕੇ ਪਿਛਲੇ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਵਿਵਾਦ ਅੱਜ ਸਮਾਪਤ ਹੋ ਗਿਆ। ਅਧਿਕਾਰਤ ਪੰਚ ਨੂੰ ਲੈ ਕੇ ਬੀਡੀਪੀਓ ਦਫ਼ਤਰ ਰੁੜਕਾ ਕਲਾਂ ਵਿਖੇ ਮੀਟਿੰਗ ਹੋਈ। ਤਿੰਨ ਘੰਟੇ ਚੱਲੀ ਮੀਟਿੰਗ ਵਿੱਚ ਸਰਬਸੰਮਤੀ ਦੇ ਨਾਲ ਵਾਰਡ ਨੰਬਰ ਦੋ ਤੋਂ ਪੰਚ ਗੁਲਜੀਤ ਕੌਰ ਨੂੰ ਅਧਿਕਾਰਤ ਪੰਚ ਚੁਣ ਲਿਆ ਗਿਆ। ਬੀਡੀਪੀਓ ਰੁੜਕਾ ਕਲਾਂ ਨੇ ਗੁਲਜੀਤ ਕੌਰ ਨੂੰ ਅਧਿਕਾਰਤ ਪੰਚ ਚੁਣਨ ਦਾ ਐਲਾਨ ਕੀਤਾ। ਪਿੰਡ ਕਾਹਨਾ ਢੇਸੀਆਂ ਦੀ ਐਸਸੀ ਮਹਿਲਾ ਅਧਿਕਾਰਤ ਪੰਚ ਬਣਨ ਦੀ ਖੁਸ਼ੀ ਵਿੱਚ ਲੱਡੂ ਵੀ ਵੰਡੇ ਗਏ ਤੇ ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਵਿਖੇ ਨਵੇਂ ਚੁਣੇ ਗਏ ਅਧਿਕਾਰਤ ਪੰਚ ਤੋਂ ਇਲਾਵਾ ਹੋਰ ਪੰਚਾਂ ਵੱਲੋਂ ਮੱਥਾ ਟੇਕਿਆ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ, ਜਿਸ ਤੋਂ ਬਾਅਦ ਗੁਲਜੀਤ ਕੌਰ ਨੂੰ ਸਰੋਪੇ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਪਿੰਡ ਵਾਸੀਆਂ ਨੇ ਨਵੇਂ ਚੁਣੇ ਅਧਿਕਾਰਤ ਪੰਚ ਦੇ ਗਲ ਵਿੱਚ ਹਾਰ ਪਾ ਕੇ ਸਵਾਗਤ ਕੀਤਾ। ਅਧਿਕਾਰਤ ਪੰਚ ਗੁਲਜੀਤ ਕੌਰ ਨੇ ਵਿਸ਼ਵਾਸ ਦਿਵਾਇਆ ਕਿ ਉਹ ਪਿੰਡ ਦਾ ਸਰਬਪੱਖੀ ਵਿਕਾਸ ਕਰਨਗੇ। ਸਾਬਕਾ ਸਰਪੰਚ ਬਸਪਾ ਆਗੂ ਸੁਸ਼ੀਲ ਵਿਰਦੀ ਤੇ ਮੁਲਕ ਰਾਜ ਮੂਲ ਨਿਵਾਸੀ ਨੇ ਕਿਹਾ ਕਿ ਇਹ ਸਾਡੇ ਵੱਲੋਂ ਕੀਤੇ ਸੰਘਰਸ਼ ਦੀ ਜਿੱਤ ਹੋਈ ਹੈ। ਹੋਰ ਕੀ ਕਿਹਾ, ਆਓ ਸੁਣੋ।
ਮੈਟ ਮੀਟਿੰਗ ਦੇ ਵਿੱਚ ਸਰ ਸਾਡੀ ਜਿਹੜੀ ਪੰਚਾਇਤ ਨਾਲ ਮੀਟਿੰਗ ਹੋਈ ਆ, ਉਹਦੇ ਵਿੱਚ ਜਿੱਦਾਂ ਯਾਨੀ ਕਿ ਸਾਡੇ ਸ- ਜਿਹੜੇ ਅ, ਸੰਵਿਧਾਨ ਦੇ ਵਿੱਚ ਜਿਹੜਾ ਸਾਡਾ ਹੱਕ ਸੀਗਾ, ਉਹ ਸਾਨੂੰ ਮਿਲ ਗਿਆ ਆ ਤੇ ਇਸ ਲਈ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਸਾਨੂੰ ਬੜੀ ਲੰਬੀ ਲੜਾਈ ਲੜਨੀ ਪਈ।
ਹੂੰ ਹੂੰ
ਅਸੀਂ ਉੱਚ ਅਧਿਕਾਰੀਆਂ ਤੱਕ ਪਹੁੰਚੇ, ਦੋ ਢਾਈ ਮਹੀਨੇ ਸਾਨੂੰ ਇਦਾਂ ਹੀ ਘੁੰਮਦਿਆਂ ਨੂੰ ਹੋ ਗਏ, ਪਰ ਅੱਜ ਸਾਡੀ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਸਾਡੀ ਜਿੱਤ ਹੋਈ ਆ।
ਹੂੰ ਹੂੰ
ਇਸ ਲਈ ਅਸੀਂ ਅੱਜ ਬਹੁਤ ਖੁਸ਼ ਹਾਂ।
ਤੇ ਕੀ ਪਿੰਡ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ?
ਪਿੰਡ ਵਾਸੀਆਂ ਨੂੰ ਅਸੀਂ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਅੱਗੇ ਵੀ ਪਿੰਡ ਦਾ ਵਿਕਾਸ ਕਰਨਾ ਆ ਤੇ ਅਸੀਂ ਰਲ ਮਿਲ ਕੇ ਸਾਰੇ ਪੰਚਾਇਤ ਦੇ ਨਾਲ ਰਲ ਮਿਲ ਕੇ ਸਾਰੇ ਪਿੰਡ ਦਾ ਵਿਕਾਸ ਕਰਾਂਗੇ।
ਹਾਂਜੀ, ਮੈਂ ਗੁਲਜੀਤ ਕੌਰ, ਅਧਿਕਾਰਿਤ ਪੰਚ, ਸਾਰਿਆਂ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ, ਇਹਦੇ ਵਾਸਤੇ ਅਸੀਂ ਆਪਣੀ ਸੀਟ ਨੂੰ ਜਿੱਤ ਸਕੇ ਹਾਂ। ਨਾਲ ਹੀ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ, ਉਹਨਾਂ ਨੇ ਮੈਨੂੰ ਸਹਿਮਤੀ ਦਿੱਤੀ ਆ। ਹੁਣ ਸਾਰੇ ਜੋ ਵੀ ਪਿੰਡ ਦੇ ਕੰਮ ਆ, ਅਸੀਂ ਪੂਰੀ ਪੰਚਾਇਤ ਇਕੱਠੇ ਹੋ ਕੇ ਕਰਾਂਗੇ, ਇਹ ਰਲ ਮਿਲ ਕੇ ਕਰਾਂਗੇ। ਇਹਦੇ ਵਿੱਚ ਕਿਸੇ ਦਾ ਵੀ ਕੋਈ ਟਾਈਮ ਹੀ ਸੀਗਾ।
ਅੱਜ ਪਿੰਡ ਕਾਹਨਾ ਢੇਸੀਆਂ ਦੇ ਵਿੱਚ ਪਿਛਲੇ ਕੋਈ ਦੋ ਢਾਈ ਮਹੀਨੇ ਤੋਂ ਅਧਿਕਾਰਤ ਪੰਚ ਦੇ ਚੋਣ ਦਾ ਜੋ ਮਸਲਾ ਸੀ, ਉਹ ਸਾਡੇ ਸੰਵਿਧਾਨ ਤੇ ਹੱਕਾਂ ਤੇ ਡਾਕਾ ਮਾਰ ਕੇ ਇੱਥੇ ਦੇ ਵੀਡੀਓ ਸੈਕਟਰੀ ਨੇ ਤੇ ਪ੍ਰਸ਼ਾਸਨ ਨੇ ਰਲ ਮਿਲ ਕੇ ਤੇ ਜੋ ਕੁਝ ਸਾਡੇ ਨਾਲ ਧੱਕਾ ਕੀਤਾ ਸੀ ਸਾਡੇ ਹੱਕਾਂ ਤੇ, ਮਤਲਬ ਇੱਕ ਤਾਂ ਸਾਡੇ ਐਸਸੀ ਅਧਿਕਾਰਤ ਲੇਡੀ ਦੇ ਵਿੱਚੋਂ ਪ- ਪੰਚ ਦੀ ਨਿਯੁਕਤੀ ਕਰਨੀ ਸੀ ਤੇ ਇੱਕ ਐਸਸੀ ਵਿੱਚੋਂ, ਇੱਕ ਲੇਡੀ ਦੇ ਵਿੱਚੋਂ, ਪਰ ਪ੍ਰਸ਼ਾਸਨ ਨੇ ਇੰਨਾ ਧੱਕਾ ਕੀਤਾ, ਉਹਦੇ ਵਿੱਚ ਲੇਡੀ ਦੀ ਜਗ੍ਹਾ ਜੈਂਟਸ ਵੀ ਕੀਤਾ ਔਰ ਐਸਸੀ ਕੈਟਾਗਰੀ ਤੋਂ ਜਨਰਲ ਕੈਟਾਗਰੀ ਵੀ ਕੀਤਾ। ਮਤਲਬ ਇਸ ਤਰ੍ਹਾਂ ਧੱਕਾ ਕਰਕੇ ਮਤਲਬ ਸਾਨੂੰ ਅ, ਮਤਲਬ ਇੱਕ ਸਾਡੇ ਸਮਾਜ ਨੂੰ ਠੋਕਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਅਸੀਂ ਸੰਵਿਧਾਨ ਦਾ ਸਹਾਰਾ ਲਿਆ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਸਾਨੂੰ ਹੱਕ ਲੈ ਕੇ ਦਿੱਤੇ ਆ, ਉਹਦੀ ਤਾਕਤ ਹੀ ਸਾਨੂੰ ਇੱਥੇ ਤੱਕ ਸੰਘਰਸ਼ ਕਰਨ ਵਾਸਤੇ ਸਾਡੀ ਤਾਕਤ ਸੀ ਤੇ ਅਗਰ ਅਸੀਂ ਹੱਕ ਸੰਵਿਧਾਨ ਦੇ ਵਿੱਚ ਨਾ ਲੱਗੇ ਹੁੰਦੇ ਤਾਂ ਅਸੀਂ ਜਿੱਤ ਨਾ ਪ੍ਰਾਪਤ ਕਰਦੇ। ਮੈਂ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਰਲ ਮਿਲ ਕੇ ਦੋ ਢਾਈ ਮਹੀਨੇ ਲਗਾਤਾਰ ਸੰਘਰਸ਼ ਕਰਕੇ ਤੇ ਇਸ ਹੱਕਾਂ ਦੀ ਪ੍ਰਾਪਤੀ ਕੀਤੀ ਹੈ। ਤੇ ਜਿੰਨੇ ਵੀ ਅਸੀਂ ਮਸਲਿਆਂ ਦੇ ਜੇ ਅਸੀਂ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰਾਂਗੇ ਤੇ ਇੱਕ ਦਿਨ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ। ਤੇ ਅੱਜ ਮੈਂ ਇਸ ਮੌਕੇ ਤੇ ਸਾਡੀ ਪਿੰਡ ਕਾਹਨਾ ਢੇਸੀਆਂ ਦੇ ਚੁਣੇ ਹੋਏ ਅਧਿਕਾਰਤ ਪੰਚ ਬੀਬੀ ਗੁਲਜੀਤ ਕੌਰ ਵਾਈਫ ਬਲਵਿੰਦਰ ਕੁਮਾਰ ਜੀ, ਉਹਨਾਂ ਨੂੰ ਵਧਾਈ ਦਿੰਦਾ ਹਾਂ ਅਤੇ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਪਿੰਡ ਕਾਹਨਾ ਢੇਸੀਆਂ ਦੇ ਵਿੱਚ ਇਹਨਾਂ ਦੀ ਸਰਪੰਚੀ ਪ੍ਰਧਾਨਗੀ ਦੇ ਵਿੱਚ ਅਸੀਂ ਪਿੰਡ ਦੇ ਵਿਕਾਸ ਵਾਸਤੇ ਨਿਰਪੱਖ ਹੋ ਕੇ ਕੰਮ ਕਰਨਗੇ ਤੇ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਚੱਲਣਗੇ। ਤੇ ਬਾਕੀ ਜੋ ਮਸਲਾ ਸਾਨੂੰ ਇਨਸਾਫ ਹੱਕ ਮਿਲਿਆ, ਦੇਰ ਬਾਅਦ ਮਿਲਿਆ, ਚਲੋ ਕੋਈ ਗੱਲ ਨਹੀਂ, ਤੇ ਸੰਘਰਸ਼ ਦੀ ਜਿੱਤ ਆ। ਇਸ ਕਰਕੇ ਅਸੀਂ ਸਾਰੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੇਰ ਬਾਅਦ ਹੀ ਸਾਨੂੰ ਸਾਡੇ ਹੱਕ ਦੇ ਵਿੱਚ ਸਾਨੂੰ ਮੋਹਰ ਲਾਈ ਆ, ਸਾਨੂੰ ਹੱਕ ਦਿੱਤੇ ਆ। ਤੇ ਸਾਡੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਦੀ ਬਦੌਲਤ ਸਾਡਾ ਮਾਨ ਸਨਮਾਨ ਅੱਜ ਬਰਕਰਾਰ ਰਿਹਾ ਤੇ ਬਹੁਤ ਬਹੁਤ ਧੰਨਵਾਦ।
ਮੈਂ ਪਹਿਲਾਂ ਤਾਂ ਸਾਰੇ ਪਿੰਡ ਵਾਸੀਆਂ ਨੂੰ, ਗ੍ਰਾਮ ਪੰਚਾਇਤ ਢੇਸੀਆਂ ਕਾਹਨਾ ਨੂੰ, ਜਿਨ੍ਹਾਂ ਨੇ ਵੱਡਾ ਦਿਲ ਦਿਖਾਇਆ, ਦਿਖਾ ਲਿਆ ਆਪਣਾ, ਔਰ ਉਹਨਾਂ ਨੇ ਅੱਜ ਏਕਤਾ ਦਿਖਾ ਲਈ ਆ, ਸਹਿਮਤੀ ਪ੍ਰਗਟਾਈ ਆ ਔਰ ਪਿੰਡ ਦੇ ਵਿਕਾਸ ਦੇ ਲਈ ਵਚਨਬੱਧ ਹੋ ਕੇ ਜਿਹੜਾ ਇਹ ਫੈਸਲਾ ਲਿਆ ਆ, ਜਿਹੜੇ ਅੱਜ ਪਿਛਲੇ ਲੰਮੇ ਸਮੇਂ ਤੋਂ ਥੋੜਾ ਪ੍ਰੋਬਲਮ ਕ੍ਰੀਏਟ ਹੋਈ ਸੀ, ਪਿੰਡ 'ਚ ਮਾਹੌਲ ਬਣਿਆ ਹੋਇਆ ਸੀ, ਅੱਜ ਐਸਸੀ ਅਧਿਕਾਰਤ ਪੰਚ ਜਿਹੜਾ ਚੋਣ ਹੋਈ ਆ ਸ਼੍ਰੀਮਤੀ ਗੁਲਜੀਤ ਕੌਰ ਜੀ ਨੂੰ, ਜਿੱਥੇ ਮੈਂ ਉਹਨਾਂ ਨੂੰ ਆਪਣੇ ਸਾਰੇ ਸਾਥੀਆਂ ਵੱਲੋਂ, ਸਮੁੱਚੀ ਸੰਘਰਸ਼ ਕਮੇਟੀ ਵੱਲੋਂ ਮੁਬਾਰਕਬਾਦ ਦਿੰਦਾ, ਉੱਥੇ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਉਹਨਾਂ ਸਾਰੇ ਸਿਆਣੇ ਸੂਝਵਾਨ ਪਤਵੰਤੇ ਸੱਜਣਾ ਨੇ, ਜਿਨ੍ਹਾਂ ਨੇ ਇਸ ਮਾਹੌਲ ਨੂੰ ਸੈੱਟ ਕਰਨ ਦੇ ਲਈ, ਪਿੰਡ ਦੀ ਭਾਈਚਾਰੇ ਨੂੰ ਇੱਕ ਕਰਨ ਦੇ ਲਈ ਆਪਣਾ ਅੱਛਾ ਰੋਲ ਨਿਭਾਇਆ। ਔਰ ਤਮਾਮ ਜਿਹੜੇ ਸਾਡੇ ਮੈਂਬਰ ਪੰਚਾਇਤ ਹੈ ਗ੍ਰਾਮ ਪੰਚਾਇਤ ਢੇਸੀਆਂ ਕਾਹਨਾ ਦੇ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ, ਜਿਨ੍ਹਾਂ ਨੇ ਵਿਕਾਸ ਦੇ ਮੁੱਦੇ ਨੂੰ ਪਹਿਲ ਪਹਿਲਾਂ ਰੱਖਦੇ ਹੋਏ ਅਗਲਾ ਜਿਹੜਾ ਇਹ ਆਪਣਾ ਫੈਸਲਾ ਲਿਆ। ਔਰ ਇਸ ਫੈਸਲੇ ਲਈ ਜਿੱਥੇ ਉਹ ਮੇਰੇ ਸਾਰੇ ਛੋਟੇ ਵੱਡੇ ਭੈਣ ਭਰਾ ਆ, ਆਓ ਜਿੱਥੇ ਸਾਡੀ ਵੀ ਤੁਹਾਨੂੰ ਸਹਿਯੋਗ ਦੀ ਲੋੜ ਆ, ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ। ਆਓ ਪਿੰਡ ਦਾ, ਸਮੁੱਚੇ ਪਿੰਡ ਦਾ ਢੇਸੀਆਂ ਕਾਹਨਾ ਦਾ ਵਿਕਾਸ ਕਰੀਏ, ਹਰ ਵਾਰਡ ਦਾ ਵਿਕਾਸ ਕਰੀਏ, ਹਰ ਮੁਹੱਲੇ ਦਾ ਵਿਕਾਸ ਕਰੀਏ। ਇਹਨਾਂ ਸ਼ਬਦਾਂ ਨਾਲ ਮੈਂ ਫਿਰ ਤੋਂ ਸਮੁੱਚੇ ਸਾਥੀਆਂ ਦਾ ਔਰ ਗ੍ਰਾਮ ਪੰਚਾਇਤ ਦਾ, ਮੈਂਬਰ ਪੰਚਾਇਤ ਸਾਹਿਬਾਨ ਦਾ ਧੰਨਵਾਦ ਕਰਦਾ।
ਜਿਸ ਤਰ੍ਹਾਂ ਤਿੰਨ ਮਹੀਨੇ ਤੋਂ ਲਗਾਤਾਰ ਤੁਸੀਂ ਇਸ ਸੰਘਰਸ਼ ਵਿੱਚ ਮੋਹਰੀ ਭੂਮਿਕਾ ਨਿਭਾਈ ਆ, ਲਗਾਤਾਰ ਡੀਸੀ ਦਫ਼ਤਰ, ਡੀਡੀਪੀਓ ਦਫ਼ਤਰ ਜਾਂਦੇ ਰਹੇ ਆ, ਇਸ ਸੰਘਰਸ਼ ਦੀ ਜਿੱਤ ਦਾ ਸਿਹਰਾ ਤੁਸੀਂ ਕਿਹਨੂੰ ਦਿੰਦੇ ਆ? ਕਿਹਦਾ ਸਹਿਯੋਗ ਸੀ ਇਹਦੇ ਵਿੱਚ?
ਦੇਖੋ, ਇਹਦੇ ਵਿੱਚ ਪ੍ਰਸ਼ਾਸਨ ਜਿਹੜਾ ਆ ਉਹਨੇ ਲਾਅ ਨੂੰ, ਐਕਟ ਨੂੰ ਲਾਗੂ ਕਰਵਾਉਣਾ ਹੁੰਦਾ ਹੈ। ਮੈਂ ਸਮਝਦਾ ਪ੍ਰਸ਼ਾਸਨ ਦੀ ਜਿਹੜੀ ਇਹ ਦੇਰ, ਜਿੰਨੀ ਦੇਰੀ ਹੋਈ ਹੈ ਪ੍ਰਸ਼ਾਸਨ ਦੀ ਜਿਹੜੀ ਆ, ਇਹ 'ਚ ਪ੍ਰਸ਼ਾਸਨ ਥੋੜਾ ਔਖਿਆ ਆ। ਪ੍ਰਸ਼ਾਸਨ ਨੇ ਗੰਭੀਰਤਾ ਨੂੰ ਮਸਲੇ ਨਾਲ ਨਹੀਂ ਲਿਆ ਔਰ ਵਿੱਚ ਜੰਗ ਦਾ ਮਾਹੌਲ, ਵਿੱਚੇ ਛੁੱਟੀਆਂ, ਵਿੱਚੇ ਹੀ ਵੱਡੇ ਅਫਸਰਾਂ ਦੇ ਤਬਾਦਲੇ ਹੋ ਜਾਣੇ, ਇਹ ਕਿਤੇ ਨਾ ਕਿਤੇ ਇਦਾਂ ਡਿਲੇ ਹੁੰਦਾ ਗਿਆ। ਔਰ ਮੈਂ ਹੁਣ ਜਿਹੜਾ ਇਹ ਅੱਜ ਦੇ ਮੌਕੇ ਤੇ ਫੈਸਲਾ ਹੋਇਆ ਡਿਲੇ ਹੋਣ ਤੋਂ ਬਾਅਦ, ਔਰ ਇਹ ਜਿਹੜਾ ਸਾਰਾ ਮੈਂ ਤਾਂ ਇਹਦਾ ਸ਼੍ਰੇਅ ਸਾਡੇ ਸਾਰੀ ਸਮੁੱਚੀ ਟੀਮ, ਸਾਡੇ ਮੈਂਬਰ ਪੰਚਾਇਤ ਸਾਹਿਬਾਨ, ਜਿਨ੍ਹਾਂ ਨੇ ਅੱਜ ਬੇਸ਼ੱਕ ਦੇਰ ਆਏ ਦਰੁਸਤ ਆਏ, ਅੱਜ ਉਹਨਾਂ ਨੇ ਫੈਸਲਾ ਲਿਆ ਪਿੰਡ ਦੇ ਵਿਕਾਸ ਲਈ, ਮੈਂ ਸਭ ਦਾ ਉਹਨਾਂ ਨੂੰ ਕ੍ਰੈਡਿਟ ਦੇਣਾ ਚਾਹੁੰਦਾ।
ਤੁਸੀਂ ਤਾਂ ਸੰਵਿਧਾਨ ਪ੍ਰਤੀ ਜਾਗਰੂਕ ਸੀਗੇ, ਇਸ ਕਰਕੇ ਤੁਸੀਂ ਜਿਹੜੀ ਆ ਆਪਣੇ ਹੱਕ ਪ੍ਰਾਪਤ ਕੀਤੀ ਆ। ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਐਕਟ ਬਾਰੇ ਜਾਣਕਾਰੀ ਨਹੀਂ ਹੈਗੀ, ਉੱਥੇ ਤਾਂ ਫਿਰ ਅਹ, ਪ੍ਰਸ਼ਾਸਨ ਜਿਹੜਾ ਆ ਮਨ ਮਰਜ਼ੀ ਨਾਲ ਫੈਸਲੇ ਲੈਂਦਾ ਹੋਊਗਾ।
ਦੇਖੋ, ਮੈਂ ਰਾਜਾ ਜੀ ਤੁਹਾਡੇ ਚੇਤਨਾ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ, ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਲਾ ਪੜ੍ਹੋ, ਸੰਵਿਧਾਨ ਪੜ੍ਹੋ, ਆਪਣੇ ਅਵੇਅਰਨੈਸ ਹੋਵੋ, ਜਾਗਰੂਕ ਹੋਵੋ। ਜਦੋਂ ਤੁਸੀਂ ਜਾਗੋਗੇ ਤਾਂ ਤੁਹਾਡੇ ਤੇ ਡਾਕਾ, ਹੱਕ ਹਕੂਕਾਂ ਦੇ ਡਾਕਾ ਨਹੀਂ ਵੱਜੇਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਨੂੰ ਆਪਣੇ ਹੱਕਾਂ ਅਧਿਕਾਰਾਂ ਦੇ ਲਈ ਜਾਗਰੂਕ ਹੋਣਾ ਪੈਣਾ।
ਮੈਡਮ ਨੇ, ਗੁਲਜੀਤ ਕੌਰ ਮੈਮ ਨੇ ਉਹਨਾਂ ਨੂੰ ਬਣਾਇਆ ਐਸਸੀ ਵੂਮਨ।
ਅੱਛਾ, ਐਸਸੀ ਵੂਮੈਨ ਨੂੰ ਸਰ ਐਜ ਅਧਿਕਾਰਤ ਪੰਚ ਜਿਹੜਾ ਬਣਾ ਦਿੱਤਾ, ਅੱਜ ਐਲਾਨ ਹੋ ਗਿਆ।
ਅਧਿਕਾਰਤ। ਹਾਂਜੀ। ਹਾਂਜੀ।
ਅੱਛਾ, ਵੈਸੇ ਕਾਨੂੰਨ ਤਾਂ ਪਹਿਲਾਂ ਵੀ ਇਹੀ ਕਹਿੰਦਾ ਸੀਗਾ ਵੀ ਅਧਿਕਾਰਤ ਪੰਚ ਦੀ ਜਗ੍ਹਾ ਜਿਹੜਾ ਨਾ।
ਚਲੋ ਅੱਜ ਦਾ ਆਪਾਂ ਅੱਜ ਦਾ ਹੀ ਕਰਨਾ, ਅੱਜ ਹੋ ਗਿਆ ਜੀ, ਹੋ ਗਿਆ, ਬਣ ਗਏ, ਸਹਿਮਤੀ ਹੋ ਗਈ ਪੰਚਾਇਤੀ ਕੰਮ ਕਰਨ ਨੂੰ ਸਾਰੇ ਉਹ ਤਿਆਰ ਆ ਰਲ ਮਿਲ ਕੇ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਹਾਂ, ਤੁਹਾਨੂੰ ਸਭ ਤੋਂ ਵੱਧ ਵਧਾਈਆਂ ਜੀ, ਮੈਨੂੰ ਤਾਂ ਹੁਣ।